ਆਪਣੇ ਪਾਰਟਨਰ ਨੂੰ ਮਿਲਣ ਦਾ ਜਾਂ ਇਕੱਠੇ ਹੋਣ ਦਾ ਖਿਆਲ ਜਦੋਂ ਦਿਮਾਗ 'ਚ ਆਉਂਦਾ, ਉਦੋਂ ਆਪਣੇ ਆਪ ਚਿਪਚਿਪਾ ਪਾਣੀ ਪ੍ਰੀ ਕੰਮ ਵੀ ਕਹਿ ਦਿੰਦੇ ਆ। ਉਹ ਪ੍ਰੀ ਕੰਮ ਕਿਉਂ ਆਉਂਦਾ ਤੇ ਇਹਦਾ ਆਉਣ ਦਾ ਗਰਮੀਆਂ ਦੇ ਵਿੱਚ ਵਿਸ਼ੇਸ਼ ਕਾਰਨ ਕਿਉਂ ਹੈ? ਨਾਕਾ ਲਾਊ ਫਾਰਮੂਲਾ, ਇਹਨੇ ਨਾਕਾ ਲਾਣਾ।
ਇਹ ਬਰੀਕ ਬਰੀਕ ਬੀਜ ਕੀ ਨਾਕਾ ਲਾਉਣਗੇ ਜੀ?
ਦੇਖੋ ਫਰੂਕੀ ਸਾਹਿਬ, ਇਹ ਜਿਹੜਾ ਬੀਜ ਹੈ ਨਾ, ਇਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਅੱਛਾ,
ਜਿਹੜੇ ਜਿਹੜੇ ਮੇਰੇ ਵੀਰ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ, ਸਿਰਫ ਉਹੀ ਜਾਣਦਾ ਵੀ ਇਸ ਚੀਜ਼ ਦੀ ਪੀੜ ਕਿੰਨੀ ਵੱਡੀ ਹੈ। ਤੇ ਜਿਹੜੀ ਇਹਦੀ ਇੱਕ ਖੁਰਾਕ ਹੈ, ਮੈਨੂੰ ਲੱਗਦਾ ਉਹ ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ, ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ।
ਇੱਕ ਰੁਪਏ ਤੋਂ ਵੀ ਸਸਤੀ।
ਆਹ ਮਾਸ ਇਹ ਇਹ ਇਕੱਠਾ ਹੁੰਦਾ ਪਿਆ, ਇਹ ਇੱਕ ਸੂਰਤ ਇੱਦਾਂ ਦੀ ਆਏਗੀ ਵੀ ਇਹ ਛਿੱਲਿਆ ਜਾਏਗਾ। ਇਹ ਛਿੱਲਿਆ ਨਾ ਜਾਏ, ਬਟ ਜਦੋਂ ਇਹ ਲੋੜ ਤੋਂ ਵੱਧ ਜਾਂਦਾ, ਇਹਦੀ ਕੁਆਂਟਿਟੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਜਦੋਂ ਅਸੀਂ ਸੋਚਦੇ ਹਾਂ, ਇੱਕ ਤਾਂ ਸਾਡੇ ਕੱਪੜੇ ਖਰਾਬ ਹੋ ਜਾਂਦੇ ਨੇ, ਉਹ ਬੜੀ ਐਮਬੈਰਸਿੰਗ ਸਿਚੁਏਸ਼ਨ ਬਣ ਜਾਂਦੀ ਹੈ।
ਓਕੇ, ਅਗਰ ਇਦਾਂ ਦੀ ਸਿਚੁਏਸ਼ਨ ਆ ਗਈ ਤੇ ਫਿਰ ਉਹ ਸਿਚੁਏਸ਼ਨ ਬਣਦੀ ਕਿਉਂ ਹੈ, ਕਾਰਨ ਕੀ ਹੁੰਦੇ ਨੇ?
ਇਹ ਜਦੋਂ ਅਸੀਂ ਸਰੀਰ ਨੂੰ ਲੋੜ ਤੋਂ ਵੱਧ ਤਰਸਾਨੇ ਹਾਂ, ਤੜਫਾਨੇ ਹਾਂ, ਇਹ ਉਹਦਾ ਇੱਕ ਸਾਈਡ ਇਫੈਕਟ ਹੈ।
ਓਕੇ,
ਤੁਹਾਡੀਆਂ ਅੱਖਾਂ ਆਪਣੇ ਪਾਰਟਨਰ ਮੂਹਰੇ ਹਮੇਸ਼ਾ ਲਈ ਨੀਵੀਆਂ ਹੋ ਜਾਂਦੀਆਂ ਨੇ। ਉਹ ਸਿਚੁਏਸ਼ਨ ਸਿਰਫ ਉਹ ਬੰਦਾ ਜਾਣਦਾ ਜਿਹਨੇ ਉਹ ਸਿਚੁਏਸ਼ਨ ਨੂੰ ਫੇਸ ਕੀਤਾ। ਤੁਹਾਡੇ ਜਿਹੜੇ ਸਪਰਮ ਦੀ ਕੁਆਲਿਟੀ ਇੰਨੀ ਵਧੀਆ ਹੋ ਜਾਏਗੀ, ਸਪਰਮ ਤੁਹਾਡਾ ਇੰਨਾ ਥਿਕ ਹੋ ਜਾਏਗਾ, ਤੁਸੀਂ ਕਦੀ ਸੋਚਿਆ ਨਹੀਂ ਹੋਊਗਾ ਵੀ ਇਹਦਾ ਰਿਜ਼ਲਟ ਇੰਨੇ ਸਸਤੇ ਨੁਸ ਨੁਸਖੇ ਦਾ।
ਹੋਏਗਾ ਕੀ ਫਿਰ?
ਨਾਕਾ ਲੱਗ ਜਾਏਗਾ ਜੀ, ਜਿਹੜਾ ਪ੍ਰੀ ਕੰਮ ਆਉਂਦਾ, ਜਿਹੜਾ ਲੋੜ ਤੋਂ ਵੱਧ ਆਉਂਦਾ, ਉਹ ਬਿਲਕੁਲ ਬੰਦ ਹੋ ਜਾਏਗਾ। ਜਿਹੜੀਆਂ ਰਾਲਾਂ ਚੋਂਦੀਆਂ ਬੰਦ ਹੋ ਜੂਗੀਆਂ। ਜਿਹੜਾ ਕਹਿੰਦਾ ਵੀ ਮੇਰਾ ਸਮਾਂ ਘੱਟ ਲੱਗਦਾ ਜਾਂ ਮੈਨੂੰ ਜਾਣ ਆਉਣ ਦਾ ਹੀ ਸਮਾਂ ਲੱਗਦਾ, ਉਹ ਸਮੇਂ ਵਾਲਾ ਮਸਲਾ ਹੱਲ ਹੋ ਜਾਏਗਾ। ਮੁੱਛਾਂ ਖੜੀਆਂ ਜਾਣਗੀਆਂ, ਪਾਰਟਨਰ ਤੁਹਾਡਾ ਖੁਸ਼ ਹੋ ਜਾਏਗਾ। ਕਿਉਂਕਿ ਐਮਬੈਰਸਿੰਗ ਸਿਚੁਏਸ਼ਨ ਇੰਨੀ ਬਣ ਜਾਂਦੀ ਹੈ, ਨਮੋਸ਼ੀ ਇੰਨੀ ਬਣ ਜਾਂਦੀ ਹੈ, ਆਪਣੀ ਇੱਜ਼ਤ ਬੰਦੇ ਦੀ ਜਿਹੜੀ ਹੈ ਨਾ ਉਹ ਦਾਅ 'ਤੇ ਲੱਗ ਜਾਂਦੀ ਹੈ। ਜਦੋਂ ਕੋਈ ਨਾਲ ਬੈਠਾ ਯਾਰ ਦੋਸਤ ਤੁਹਾਡਾ ਜਾਂ ਵਾਕਫਕਾਰ ਤੁਹਾਨੂੰ ਟਿੱਚਰ ਕਰਦੇ ਨਾ ਵੀ ਤੇਰੀ ਪੈਂਟ ਗਿੱਲੀ ਕਿੱਦਾਂ ਹੋ ਗਈ, ਤੇ ਉਹਦੇ ਲਈ ਉਸ ਬੰਦੇ ਲਈ ਉਸ ਸਮੇਂ ਜਨਮ ਮਰਨ ਵਾਲੀ ਸਿਚੁਏਸ਼ਨ ਬਣ ਜਾਂਦੀ ਹੈ।
ਹੂੰ
ਦੋ ਚੀਜ਼ਾਂ ਦਾ ਫਾਰਮੂਲਾ ਜੀ, ਜਿਹੜੀ ਅਸੀਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ, ਉਹਨੂੰ ਪਹਿਲਾਂ ਆਪਾਂ ਕੁੱਟ ਲੈਣਾ ਚੰਗੀ ਤਰ੍ਹਾਂ।
ਕਿੰਨੇ ਕਿੰਨੀ ਕੁਆਂਟੀਟੀ ਕਿੰਨੀ ਹੋਵੇ ਜੀ?
ਦੋ ਗ੍ਰਾਮ ਮਿਸ਼ਰੀ ਲੈਣੀ ਆਪਾਂ ਇੱਕ ਵਾਰ 'ਚ, ਦੋ ਗ੍ਰਾਮ, ਸਿਰਫ ਦੋ ਗ੍ਰਾਮ।
ਦੋ ਗ੍ਰਾਮ, ਦੋ ਗ੍ਰਾਮ ਮਿਸ਼ਰੀ। ਠੀਕ ਹੈ ਜੀ। ਚੁਟਕੀ ਹੋ ਗਈ ਜੀ ਬਸ।
ਇੱਕ ਚੁਟਕੀ ਬੀਜ ਹੋ ਗਏ ਜੀ, ਬਿਲਕੁਲ ਇੱਕ ਚੁਟਕੀ ਨਹੀਂ ਤੁਹਾਡੀ ਜਿਹੜੀ ਨਾ ਪ੍ਰੋਬਲਮ ਨੂੰ ਜੜ੍ਹ ਤੋਂ ਪੱਟ ਕੇ ਰੱਖ ਦੇਣਾ। ਦੇਖੋ ਮਿਸ਼ਰੀ ਤੇ ਬੀਜ ਆਪਾਂ ਇਕੱਠੇ ਕਰਤੇ, ਇਹਨਾਂ ਦੇ ਵਿੱਚ ਹੁਣ ਆਪਾਂ ਪਾਣਾ ਪਾਣੀ।
ਠੀਕ ਹੈ, ਠੀਕ ਹੈ।
ਇਹ ਆਹ ਪਾਣੀ ਪਾ ਦਿੱਤਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਸਰਦੀਆਂ ਦੇ ਵਿੱਚ ਜੋ ਸਰੀਰ ਹੁੰਦਾ ਹੈ, ਗਰਮੀਆਂ ਦੇ ਵਿੱਚ ਆ ਕੇ ਉਸ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਸਰੀਰ ਦੀ ਨਹੀਂ ਰਹਿੰਦੀ। ਅਸੀਂ ਇੱਕ ਗੇੜਾ ਬਾਹਰ ਖਾਂਦੇ ਹਾਂ ਤਾਂ ਸਾਨੂੰ ਕਮਜ਼ੋਰੀ ਹੈ ਜਿਹੜੀ ਉਹ ਫੀਲ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਅਸੀਂ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਕੋਲ, ਜੋ ਸਾਨੂੰ ਨੁਸਖਾ ਫਾਰਮੂਲਾ ਅਜਿਹਾ ਦੇਣਗੇ ਕਿ ਗਰਮੀਆਂ ਕਿਵੇਂ ਲੰਘ ਗਈਆਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ। vaid ਜੀ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ haqeeqat tv punjabi ਤੇ ਇੱਕ ਵਾਰ ਫਿਰ।
Haqeeqat TV Punjabi ਦੇਖਣ ਵਾਲੇ ਸਾਰੇ ਮੇਰੇ ਵੀਰਾਂ ਦਾ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦੇਣ ਵਾਲੇ ਹੋ ਅੱਜ? ਤੁਸੀਂ ਕਹਿ ਰਹੇ ਸੀ ਕਿ ਜਿਵੇਂ ਸਰਦੀਆਂ haqeeqat TV Punjabi ਦੇਖਣ ਵਾਲੇ ਦਰਸ਼ਕਾਂ ਦੀਆਂ ਵਧੀਆ ਲੰਘੀਆਂ ਨੇ ਤੇ ਗਰਮੀਆਂ ਦਾ ਵੀ ਪਤਾ ਨਹੀਂ ਲੱਗਣਾ, ਇੰਨਾ ਫੁੱਲ ਵਰਗਾ ਅਹਿਸਾਸ ਹੋਏਗਾ ਤੁਹਾਨੂੰ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ?
ਦੇਖੋ, ਨੁਸਖੇ ਦੇ ਫਾਰਮੂਲੇ ਤੇ ਵੀ ਆਵਾਂਗੇ। ਅੱਜ ਦਾ ਜਿਹੜਾ ਮੇਨ ਵਿਸ਼ਾ ਇਹ ਵੇ ਕਿ ਹਰ ਇੱਕ ਉਮਰ ਦੇ ਤਕਰੀਬਨ ਪੇਸ਼ੈਂਟ ਮੇਰੇ ਤੋਂ ਆਉਂਦੇ ਨੇ, ਉਹਨਾਂ ਦਾ ਇੱਕ ਕਾਮਨਲੀ ਫਰੀਕੁਐਂਟਲੀ ਆਸਕ ਕੁਐਸਚਨ ਹੈ ਵੀ ਸਾਡੇ ਅੰਦਰ ਇੰਨੀ ਜ਼ਿਆਦਾ ਕਮਜ਼ੋਰੀ ਕਿਵੇਂ ਆ ਗਈ, ਨਸਾਂ ਜਿਹੜੀਆਂ ਉਹ ਇੰਨੀਆਂ ਜ਼ਿਆਦਾ ਬਲੋਕ ਕਿੱਦਾਂ ਹੋ ਗਈਆਂ ਵੀ ਜਦੋਂ ਵੀ ਆਪਾਂ ਕੋਈ ਇੱਦਾਂ ਦਾ ਖਿਆਲ ਦਿਮਾਗ ਦੇ ਵਿੱਚ ਆਉਂਦਾ, ਆਪਣੇ ਪਾਰਟਨਰ ਨੂੰ ਮਿਲਣ ਦਾ ਜਾਂ ਇਕੱਠੇ ਹੋਣ ਦਾ ਖਿਆਲ ਜਦੋਂ ਦਿਮਾਗ 'ਚ ਆਉਂਦਾ, ਉਦੋਂ ਆਪਣੇ ਆਪ ਚਿਪਚਿਪਾ ਪਾਣੀ, ਜਿਹਨੂੰ ਆਪਾਂ ਇੰਗਲਿਸ਼ 'ਚ ਪ੍ਰੀ ਕੰਮ ਵੀ ਕਹਿ ਦਿੰਦੇ ਹਾਂ, ਉਹ ਪ੍ਰੀ ਕੰਮ ਕਿਉਂ ਆਉਂਦਾ ਅਤੇ ਇਹਦਾ ਆਉਣ ਦਾ ਗਰਮੀਆਂ ਦੇ ਵਿੱਚ ਵਿਸ਼ੇਸ਼ ਕਾਰਨ ਕਿਉਂ ਹੈ?
ਅੱਛਾ।
ਸਰਦੀਆਂ ਦੇ ਵਿੱਚ ਜਿਹੜਾ ਪ੍ਰੀ ਕੰਮ ਹੈ ਜਾਂ ਜਦੋਂ ਆਪਾਂ ਸੋਚਦੇ ਹਾਂ ਉਹ ਪਾਣੀ ਜਿਹੜਾ ਨਿਕਲਦਾ ਚਿਪਚਿਪਾ ਪਾਣੀ, ਸਟਿੱਕੀ ਵਾਟਰ ਜਿਹਨੂੰ ਆਪਾਂ ਕਹੀਦਾ, ਉਹ ਸਰਦੀਆਂ ਦੇ ਮੁਕਾਬਲੇ ਗਰਮੀਆਂ ਦੇ ਵਿੱਚ ਇੱਕਦਮ ਜ਼ਿਆਦਾ ਕਿਉਂ ਵੱਧ ਜਾਂਦਾ?
ਹੂੰ ਹੂੰ
ਜਿੰਨਾ ਆਪਾਂ ਪੰਜਾਬੀ 'ਚ ਕਹਿ ਲਈਦਾ ਵੀ ਕੋਈ ਸਵਾਦ ਚੀਜ਼ ਦੇਖ ਕੇ ਬੰਦੇ ਦੀਆਂ ਰਾਲਾਂ ਚੋਣ ਲੱਗ ਪੈਂਦੀਆਂ, ਉੱਦਾਂ ਰਾਲਾਂ ਜਿਹੜੀਆਂ ਚੋਂਦੀਆਂ ਨੇ ਜਦੋਂ ਸਾਡਾ ਧਿਆਨ ਕਿਸੇ ਆਪਣੇ ਪਾਰਟਨਰ ਵਾਲੇ ਪਾਸੇ ਜਾਂਦਾ ਜਾਂ ਫੀਮੇਲ ਅਟਰੈਕਸ਼ਨ ਕਹਿ ਲਓ, ਜਾਂ ਕਿਸੇ ਵੀ ਔਰਤ ਨੂੰ ਦੇਖ ਕੇ ਜਦੋਂ ਅਸੀਂ ਪੰਜਾਬੀ 'ਚ ਕਹਿ ਲਈਏ ਵੀ ਮੂਡ ਬਣ ਜਾਂਦਾ, ਉਹ ਮੂਡ ਬਣਦਿਆਂ ਸਾਰ ਹੀ ਜਿਹੜਾ ਆਪਣੇ ਕੱਪੜੇ ਗਿੱਲੇ ਕਿਉਂ ਹੁੰਦੇ ਨੇ?
ਹੂੰ ਹੂੰ
ਉਹ ਕਾਰਨ ਪੁੱਛਣ ਲਈ ਮੈਨੂੰ ਬਹੁਤ ਸਾਰੇ WhatsApp 'ਤੇ ਮੈਸੇਜ ਆਏ, Facebook 'ਤੇ ਮੈਸੇਜ ਆਏ, Instagram 'ਤੇ ਮੈਸੇਜ ਆਏ, ਡਿਫਰੈਂਟ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਮੈਸੇਜ ਆਏ ਵੀ ਇਹ ਇੱਦਾਂ ਕਿਉਂ ਹੁੰਦਾ, ਇਹਦਾ ਕਾਰਨ ਕੀ ਹੈਗਾ ਹੋਣ ਦਾ। ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਇਹ ਹੈਗਾ ਸਰੀਰ ਦੀ ਗਰਮੀ, ਜਿਗਰ ਦੀ ਗਰਮੀ।
ਅੱਛਾ, ਓਕੇ
ਜਿਗਰ ਦੀ ਗਰਮੀ ਕਿਉਂ ਹੁੰਦੀ ਹੈ? ਇੱਕ ਤੇ ਪਾਣੀ ਦਾ ਇਨਟੇਕ ਪ੍ਰੋਪਰ ਨਹੀਂ ਹੁੰਦਾ, ਉਹਦੇ ਕਰਕੇ ਹੁੰਦੀ ਹੈ।
ਓਕੇ
ਦੂਜੇ ਨੰਬਰ 'ਤੇ ਜਦੋਂ ਅਸੀਂ ਸਰੀਰ ਨੂੰ ਲੋੜ ਤੋਂ ਵੱਧ ਤਰਸਾਨੇ ਹਾਂ, ਤੜਫਾਨੇ ਹਾਂ, ਇਹ ਉਹਦਾ ਇੱਕ ਸਾਈਡ ਇਫੈਕਟ ਹੈ, ਸਰੀਰ ਉਸ ਚੀਜ਼ ਦਾ ਸਾਡੇ ਤੋਂ ਬਦਲਾ ਲੈਂਦਾ ਵੀ ਤੁਸੀਂ ਤਰਸਾਈ ਜਾਂਦੇ ਪਏ ਹੋ, ਕਰਦੇ ਤੇ ਕੁਛ ਪਏ ਨਹੀਂ।
ਓਕੇ ਓਕੇ
ਤੇ ਨਾ ਕਰਨ ਦੀ ਉਹ ਇੱਕ ਸਜ਼ਾ ਸਾਡਾ ਸਰੀਰ ਸਾਨੂੰ ਦਿੰਦਾ, ਜਿਹਦੇ ਨਾਲ ਜਿਹੜਾ ਸਾਡਾ ਸੀਮਨ ਹੈ, ਸੀਮਨ ਦੀ ਜਿਹੜੀ ਕੁਆਲਿਟੀ ਹੈ, ਕੁਆਂਟਿਟੀ ਹੈ, ਉਹ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਇੰਨੀ ਜ਼ਿਆਦਾ ਘਟੀਆ ਹੋ ਜਾਂਦੀ ਹੈ ਕਿ ਆਪਾਂ ਜਦੋਂ ਵੀ ਜਾਂ ਕੁਛ ਕਰਨ ਦੇ ਬਾਰੇ ਸੋਚਾਂਗੇ, ਪਾਰਟਨਰ ਨੂੰ ਮਿਲਣ ਦੇ ਬਾਰੇ ਸੋਚਾਂਗੇ, ਉਹਨੇ ਰਾਲਾ ਬਣ ਕੇ ਬਾਹਰ ਨਿਕਲਣਾ ਸ਼ੁਰੂ ਹੋ ਜਾਣਾ।
ਹੂੰ ਓਕੇ,
ਦੇਖੋ, ਜਿਹੜਾ ਇਹ ਪ੍ਰੀਕਮ ਇਹ ਆਉਣਾ ਹਰਗਿਜ਼ ਵੀ ਮਾੜਾ ਨਹੀਂ ਹੈਗਾ।
ਅੱਛਾ ਜੀ,
ਹਾਂ, ਇਹ ਪ੍ਰੀਕਮ ਆਉਣਾ ਚਾਹੀਦਾ, ਹਰ ਇੱਕ ਤੰਦਰੁਸਤ ਬੰਦੇ ਨੂੰ ਆਉਂਦਾ ਵੀ ਏ, ਬਟ ਬਹੁਤ ਘੱਟ ਕੁਆਂਟਿਟੀ 'ਚ ਆਉਂਦਾ।
ਓਕੇ
ਉਹ ਜਿਹੜੀ ਘੱਟ ਕੁਆਂਟਿਟੀ 'ਚ ਆਉਣਾ, ਉਹ ਇੱਕ ਐਜ਼ ਆ ਲੁਬਰੀਕੈਂਟ ਐਕਟ ਕਰਦਾ।
ਓਕੇ
ਦੇਖੋ, ਹੁਣ ਦੋ ਚੀਜ਼ਾਂ ਆ, ਮਾਸ ਇਹ ਇਹ ਇਕੱਠਾ ਹੁੰਦਾ ਪਿਆ, ਇਹ ਇੱਕ ਸੂਰਤ ਇੱਦਾਂ ਦੀ ਆਏਗੀ ਵੀ ਇਹ ਛਿੱਲਿਆ ਜਾਏਗਾ, ਇਹ ਛਿੱਲਿਆ ਨਾ ਜਾਏ।
ਹੂੰ
ਬਟ ਜਦੋਂ ਇਹ ਲੋੜ ਤੋਂ ਵੱਧ ਜਾਂਦਾ, ਇਹਦੀ ਕੁਆਂਟਿਟੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਜਦੋਂ ਅਸੀਂ ਸੋਚਦੇ ਹਾਂ, ਇੱਕ ਤਾਂ ਸਾਡੇ ਕੱਪੜੇ ਖਰਾਬ ਹੋ ਜਾਂਦੇ ਨੇ, ਉਹ ਬੜੀ ਐਮਬੈਰਸਿੰਗ ਸਿਚੁਏਸ਼ਨ ਬਣ ਜਾਂਦੀ ਹੈ, ਇੱਕ ਐਮਬੈਰਸਿੰਗ ਆਪਣੇ ਪਾਰਟਨਰ ਸਾਹਮਣੇ।
ਓਕੇ
ਸਭ ਤੋਂ ਜਿਹੜੀ ਮਾੜੀ ਗੱਲ ਆ ਇਹ ਵੀ ਉਹਦੇ ਵਿੱਚ ਮੁੜ ਕੇ ਇਰੈਕਸ਼ਨ ਨਹੀਂ ਆਉਂਦਾ ਦੁਬਾਰਾ।
ਓਕੇ
ਉਹ ਬਹੁਤ ਐਮਬੈਰਸਿੰਗ ਹੁੰਦਾ ਵੀ ਜਦੋਂ ਅਸੀਂ ਆਪਣੇ ਪਾਰਟਨਰ ਨੂੰ ਮਿਲਦੇ ਹਾਂ ਜਾਂ ਕਿਸੇ ਪ੍ਰਭਾਵ ਚੰਗਾ ਪਾਉਣਾ ਹੁੰਦਾ, ਉਦੋਂ ਤੁਸੀਂ ਆਹ ਦੇਖੋ ਵੀ ਤੁਸੀਂ ਅਨਏਬਲ ਟੂ ਪਰਫੋਰਮ ਹੋ ਜਾਂਦੇ ਹੋ, ਤੁਸੀਂ ਪਰਫੋਰਮ ਕਰ ਹੀ ਨਹੀਂ ਸਕਦੇ, ਤੁਸੀਂ ਆਪਣੇ ਪਾਰਟਨਰ ਨੂੰ ਸੈਟਿਸਫਾਈ ਕਰ ਹੀ ਨਹੀਂ ਸਕਦੇ, ਸੰਤੁਸ਼ਟ ਕਰ ਹੀ ਨਹੀਂ ਸਕਦੇ।
ਓਕੇ
ਤੁਹਾਡੀਆਂ ਅੱਖਾਂ ਆਪਣੇ ਪਾਰਟਨਰ ਮੂਹਰੇ ਹਮੇਸ਼ਾ ਲਈ ਨੀਵੀਆਂ ਹੋ ਜਾਂਦੀਆਂ ਨੇ।
ਓਕੇ
ਉਹ ਸਿਚੁਏਸ਼ਨ ਸਿਰਫ ਉਹ ਬੰਦਾ ਜਾਣਦਾ ਜਿਹਨੇ ਉਹ ਸਿਚੁਏਸ਼ਨ ਨੂੰ ਫੇਸ ਕੀਤਾ ਹੋਇਆ।
ਓਕੇ। ਤੇ ਫਿਰ ਜਿਹੜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ, ਆਉਂਦੀ ਕਿਉਂ ਹੈ ਜੀ? ਹੁਣ ਸਵਾਲ ਤਾਂ ਇਹ ਹੈ ਵੀ ਅਗਰ ਇਦਾਂ ਦੀ ਸਿਚੁਏਸ਼ਨ ਆ ਗਈ ਤੇ ਫਿਰ ਉਹ ਸਿਚੁਏਸ਼ਨ ਬਣਦੀ ਕਿਉਂ ਹੈ, ਕਾਰਨ ਕੀ ਹੁੰਦੇ ਨੇ?
ਸਭ ਤੋਂ ਇਹਦਾ ਪ੍ਰਮੁੱਖ ਕਾਰਨ ਹੈਗਾ ਜਦੋਂ ਅਸੀਂ ਆਪਣੇ ਆਪ ਨੂੰ ਇਸ ਚੀਜ਼ ਦੇ ਉੱਤੇ ਐਡਿਕਟ ਕਰ ਲਿਆ, ਮਨ ਨੂੰ ਤਰਸਾਨ ਵਾਲਾ ਕੰਮ ਕਰ ਲਿਆ। ਚਾਹੇ ਆਪਾਂ ਕਿਸੇ ਵੀ ਏਜ ਗਰੁੱਪ ਦੇ ਹਾਂ, ਹੁਣ ਸਾਡੇ ਕੋਲ ਏਜ ਗਰੁੱਪ ਦੇਖੋ ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਬੰਦੇ ਜਿਹੜੇ ਹੈਗੇ ਨੇ ਉਹ ਇਸ ਕੰਮ ਲਈ ਆ ਰਹੇ ਆ। ਤੁਹਾਨੂੰ ਪਤਾ ਐਡਾ ਵੱਡਾ ਪੰਜਾਬ ਏ, ਉਹ ਤੋਂ ਵੱਡਾ ਇੰਡੀਆ, ਉਹ ਤੋਂ ਵੱਡਾ ਪੂਰਾ ਵਰਲਡ ਏ। ਪੂਰੇ ਵਰਲਡ ਤੋਂ ਲੋਕੀ ਸਾਨੂੰ ਪਿਆਰ ਕਰਦੇ ਨੇ, ਦੇਖਦੇ ਨੇ। ਹੁਣ ਮੈਂ ਕਿੰਨੇ ਪੇਸ਼ੈਂਟਾਂ ਨੂੰ ਆਪ ਮਿਲ ਲਵਾਂਗਾ, ਕਿੰਨਿਆਂ ਨੂੰ ਦਵਾਈ ਦੇ ਦਾਂਗਾ। ਸੋ ਅੱਜ ਦਾ ਜਿਹੜਾ ਵੀਡੀਓ ਬਣਾਇਆ ਉਹ ਇਸੇ ਲਈ ਬਣਾਇਆ ਆਪਾਂ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਇਹਨੂੰ ਦੇਖੋ, ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਏ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਤੁਹਾਡੇ ਵਰਗਾ ਕੋਈ ਹੋਰ ਸੱਜਣ ਹੈਗਾ ਜਿਹਨੂੰ ਇਹ ਤਕਲੀਫ ਹੈਗੀ ਏ, ਉਹ ਘਰ ਬੈਠਾ ਹੀ ਆਪਣਾ ਇਲਾਜ ਆਪ ਕਰ ਲੇ।
ਤੇ ਫਿਰ ਕੀ ਨੁਸਖਾ, ਕੀ ਫਾਰਮੂਲਾ ਜੀ ਡਾਕਟਰ ਸਾਹਿਬ?
ਵੀਡੀਓ ਨੁਸਖਾ ਪੂਰਾ ਦੱਸਾਂਗੇ ਵੀਡੀਓ ਦੇ ਵਿੱਚ, ਬਿਨਾਂ ਸਕਿਪ ਕੀਤੇ ਦੇਖੋ। ਇਹ ਵੀਡੀਓ ਜਿਹੜਾ ਇੱਕ ਤੁਹਾਨੂੰ ਸੁਜੈਸ਼ਨ ਹੈ ਮੇਰਾ ਵੀ ਕੋਈ ਵੀ ਨੁਸਖਾ ਆਪਾਂ ਦਿੰਦੇ ਹਾਂ, ਉਹਨੂੰ ਆਪਣਾ ਆਪਣੇ ਉੱਤੇ ਇੰਪਲੀਮੈਂਟ ਕਰਨ ਤੋਂ ਪਹਿਲਾਂ ਕਿਸੇ ਐਕਸਪਰਟ ਡਾਕਟਰ ਦੀ ਵਿਊ ਜ਼ਰੂਰ ਲੈ ਲੈਣਾ। ਆਪਾਂ ਕੋਈ ਵੀ ਵੀਡੀਓ ਬਣਾਉਂਦੇ ਹਾਂ ਉਹ ਐਜੂਕੇਸ਼ਨਲ ਪਰਪਸ ਲਈ ਬਣਾਉਂਦੇ ਹਾਂ, ਤੁਹਾਡੀ ਇਨਫੋਰਮੇਸ਼ਨ ਵਧਾਉਣ ਲਈ ਬਣਾਉਂਦੇ ਹਾਂ, ਤੁਹਾਨੂੰ ਅਖੌਤੀ ਵੈਦਾਂ ਤੋਂ ਚੱਕਰ ਤੋਂ ਬਚਾਉਣ ਲਈ ਬਣਾਉਂਦੇ ਹਾਂ।
ਜੀ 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 ਜੀ।
ਸੋ ਕਿਸੇ ਨੇ ਵੀ ਮੇਰੇ ਨਾਲ ਕਿਸੇ ਵੀ ਵੀਡੀਓ ਮੁਤਲਕ ਸਲਾਹ ਕਰਨੀ ਹੈ, ਆਪਣੇ ਤਿੰਨ ਟੈਸਟਾਂ ਦੀ ਰਿਪੋਰਟ ਲੈ ਕੇ ਆ ਕੇ ਵੀ ਮਿਲ ਸਕਦਾ, WhatsApp 'ਤੇ ਟੈਸਟ ਭੇਜ ਕੇ ਵੀ ਮੇਰੇ ਨਾਲ ਗੱਲ ਕਰ ਸਕਦੇ ਨੇ। ਤਿੰਨੇ ਟੈਸਟਾਂ ਦਾ ਨਾਂ ਨੋਟ ਕਰ ਲਓ। ਯੂਰਿਨ ਦਾ ਰੂਟੀਨ ਟੈਸਟ ਚਾਹੀਦਾ, ਸੀਮਨ ਦਾ ਰੂਟੀਨ ਟੈਸਟ ਚਾਹੀਦਾ, ਟੈਸਟੋਸਟੇਰੋਨ ਟੋਟਲ ਟੈਸਟ ਚਾਹੀਦਾ। ਕਿਸੇ ਵੀ ਮੇਰੇ ਵੀਰ ਨੂੰ ਉਹ ਤਿੰਨ ਟੈਸਟਾਂ ਦੀ ਭੇਜੇ ਬਿਨਾਂ ਕੋਈ ਵੀ ਜਾਣਕਾਰੀ ਨਹੀਂ ਮਿਲਣੀ, ਕਿਉਂਕਿ ਸਾਡੀ ਇਹ ਮਜਬੂਰੀ ਹੈ, ਕਿਉਂਕਿ ਜਦੋਂ ਤੱਕ ਸਾਡੀ ਇੰਟਰਨਲ ਕੰਡੀਸ਼ਨ ਬਾਰੇ ਸਾਨੂੰ ਨਹੀਂ ਪਤਾ ਲੱਗੇਗਾ, ਅਸੀਂ ਕਿਸੇ ਵੀ ਨੁਸਖੇ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਚੱਕ ਸਕਦੇ।
ਜੀ ਜੀ। ਅੱਛਾ, ਕੀ ਨੁਸਖਾ ਕੀ ਹੈ ਜੀ? ਤੁਸੀਂ ਕਹਿ ਰਹੇ ਹੋ ਵੀ ਨਾਕਾ ਲੱਗ ਜਾਏਗਾ,
ਨਾਕਾ ਲਾਊ ਫਾਰਮੂਲਾ, ਇਹਨੇ ਨਾਕਾ ਲਾਣਾ ਪੂਰੇ ਇਕਤਾਲੀ ਦਿਨ, ਠੀਕ ਹੈ। ਇਕਤਾਲੀ ਦਿਨਾਂ ਤੱਕ ਜਦੋਂ ਅਸੀਂ ਨਾਕਾ ਲਾ ਕੇ ਰੱਖਾਂਗੇ, ਇਹਨੇ ਵਿੱਚ ਵਿੱਚ ਤੁਹਾਡੀ ਜਿਹੜੀ ਸੀਮਨ ਦੀ ਕੁਆਲਿਟੀ ਹੈ, ਤੁਹਾਡੇ ਜਿਹੜੇ ਸਪਰਮ ਦੀ ਕੁਆਲਿਟੀ ਇੰਨੀ ਵਧੀਆ ਹੋ ਜਾਏਗੀ, ਸਪਰਮ ਤੁਹਾਡਾ ਇੰਨਾ ਥਿਕ ਹੋ ਜਾਏਗਾ, ਤੁਸੀਂ ਕਦੀ ਸੋਚਿਆ ਨਹੀਂ ਹੋਊਗਾ ਵੀ ਇਹਦਾ ਰਿਜ਼ਲਟ ਇੰਨੇ ਸਸਤੇ ਨੁਸ- ਨੁਸਖੇ ਦਾ ਨਾਕਾ ਲੱਗ ਜਾਏਗਾ ਜੀ।
ਹੋਏਗਾ ਕੀ ਫਿਰ?
ਜਿਹੜਾ ਪ੍ਰੀ ਕੰਮ ਆਉਂਦਾ, ਜਿਹੜਾ ਲੋੜ ਤੋਂ ਵੱਧ ਆਉਂਦਾ, ਉਹ ਬਿਲਕੁਲ ਬੰਦ ਹੋ ਜਾਏਗਾ।
ਅੱਛਾ
ਜਿਹੜੀਆਂ ਰਾਲਾਂ ਚੋਂਦੀਆਂ ਬੰਦ ਹੋ ਜੂਗੀਆਂ। ਜਿਹੜਾ ਕਹਿੰਦਾ ਵੀ ਮੇਰਾ ਸਮਾਂ ਘੱਟ ਲੱਗਦਾ ਜਾਂ ਮੈਨੂੰ ਜਾਣ ਆਉਣ ਦਾ ਹੀ ਸਮਾਂ ਲੱਗਦਾ, ਉਹ ਸਮੇਂ ਵਾਲਾ ਮਸਲਾ ਹੱਲ ਹੋ ਜਾਏਗਾ। ਮੁੱਛਾਂ ਖੜੀਆਂ ਜਾਣਗੀਆਂ, ਪਾਰਟਨਰ ਤੁਹਾਡਾ ਖੁਸ਼ ਹੋ ਜਾਏਗਾ, ਬਾਗੋ ਬਾਗ ਹੋ ਜਾਏਗਾ। ਫਿਰ ਜਿਹਨੇ ਜਿਹਨੂੰ ਫਾਇਦਾ ਹੋਇਆ ਮੇਰੇ ਵੀਰ, ਮੈਂ ਅੱਜ ਨਹੀਂ ਕਹਿੰਦਾ ਵੀ ਅੱਜ ਹੀ ਕਮੈਂਟ ਕਰਕੇ ਦੱਸਿਓ, ਜਿੱਦਣ ਤੁਹਾਨੂੰ ਫਾਇਦਾ ਹੋ ਗਿਆ, ਜਿੰਨੇ ਵੀ ਦਿਨਾਂ ਬਾਅਦ ਹੋਇਆ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਫਾਇਦਾ ਹੋਇਆ।
ਜੀ ਜੀ
ਉਹਨਾਂ ਸਾਨੂੰ ਇੱਕ ਐਕਸਟਰੀਮ ਮੋਟੀਵੇਸ਼ਨ ਮਿਲਦੀ ਹੈ ਤੁਹਾਡੇ ਲਈ ਗਾਂਹ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਣ ਲਈ। ਸਾਨੂੰ ਹੋਰ ਜ਼ਿਆਦਾ ਆਪਾਂ ਖੁਸ਼ ਹੁੰਦੇ ਹਾਂ ਅਤੇ ਆਪਾਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਵਾਂਗੇ। ਫਿਰ
ਜੀ ਜੀ। ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਤਰੀਕਾ ਰਹਿੰਦਾ ਜੀ? ਫੋਨ ਨੰਬਰ ਤੇ ਫੋਨ ਤੇ ਤੁਹਾਨੂੰ ਲੋਕ ਕਰ ਹੀ ਲੈਂਦੇ ਨੇ, ਰਾਬਤਾ ਤਾਂ ਕਰ ਲੈਂਦੇ ਨੇ। ਪਰਸਨਲੀ ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਅਸੀਂ ਗੋਰਿਆਂ ਦੇ vaid ਨੂੰ ਪਰਸਨਲੀ ਮਿਲਣਾ, ਉਹਦਾ ਕੀ ਢੰਗ ਹੈ ਜੀ?
ਪਰਸਨਲੀ ਮਿਲਣ ਦਾ ਇੱਦਾਂ ਵੀ jalandhar ਬੱਸ ਸਟੈਂਡ ਦੇ ਕੋਲ ਹੈਗਾ ਜੀ ਹੋਟਲ ਪ੍ਰੈਜ਼ੀਡੈਂਟ, ਪ੍ਰੈਜ਼ੀਡੈਂਟ ਹੋਟਲ ਦੇ ਪਿੱਛੇ ਹੈਗਾ Arora prime tower. Arora prime tower ਦੀ ਬੇਸਮੈਂਟ ਦੇ ਵਿੱਚ ਪਹਿਲੀ ਦੁਕਾਨ ਸ਼ਾਪ ਨੰਬਰ ਵਨ ਮੇਰੀ ਹੈ। ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ ਮੈਨੂੰ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦਾ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ। ਸਿਰਫ ਐਤਵਾਰ ਨੂੰ ਛੁੱਟੀ ਹੁੰਦੀ ਹੈ। ਐਤਵਾਰ ਨੂੰ ਵੀ ਮੇਰਾ ਫੋਨ ਖੁੱਲ੍ਹਾ ਹੁੰਦਾ, ਕੋਈ ਵੀ ਮੈਨੂੰ ਆਪਣੀਆਂ ਰਿਪੋਰਟਾਂ ਭੇਜ ਕੇ ਮੇਰੇ ਨਾਲ ਐਤਵਾਰ ਨੂੰ ਵੀ ਫੋਨ 'ਤੇ ਗੱਲ ਕਰ ਸਕਦਾ।
ਜੀ ਜੀ। ਅੱਛਾ, ਤੇ ਫਿਰ ਨੁਸਖਾ ਫਾਰਮੂਲਾ ਕੀ ਹੈ ਜੀ? ਇਹ ਕੀ ਕਰਨਗੇ? ਇਹ ਤੁਸੀਂ ਕਹਿ ਰਹੇ ਹੋ ਕਿ ਨਾਕਾ ਲੱਗ ਜਾਏਗਾ, ਇਹ ਬਰੀਕ ਬਰੀਕ ਬੀਜ ਕੀ ਨਾਕਾ ਲਾਉਣਗੇ ਜੀ?
ਦੇਖੋ ਫਰੂਕੀ ਸਾਹਿਬ, ਇਹ ਜਿਹੜਾ ਬੀਜ ਹੈ ਨਾ, ਇਹਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਅੱਛਾ,
ਜਿਹੜੇ ਜਿਹੜੇ ਮੇਰੇ ਵੀਰ ਨੂੰ ਇਹ ਪ੍ਰੋਬਲਮ ਹੈਗੀ ਹੈ ਨਾ, ਸਿਰਫ ਉਹੀ ਜਾਣਦਾ ਵੀ ਇਸ ਚੀਜ਼ ਦੀ ਪੀੜ ਕਿੰਨੀ ਵੱਡੀ ਹੈ, ਕਿਉਂਕਿ ਐਮਬੈਰਸਿੰਗ ਸਿਚੁਏਸ਼ਨ ਇੰਨੀ ਬਣ ਜਾਂਦੀ ਹੈ, ਨਮੋਸ਼ੀ ਇੰਨੀ ਬਣ ਜਾਂਦੀ ਹੈ, ਆਪਣੀ ਇੱਜ਼ਤ ਬੰਦੇ ਦੀ ਜਿਹੜੀ ਹੈ ਨਾ ਉਹ ਦਾਅ 'ਤੇ ਲੱਗ ਜਾਂਦੀ ਹੈ।
ਓਕੇ।
ਜਦੋਂ ਕੋਈ ਨਾਲ ਬੈਠਾ ਯਾਰ ਦੋਸਤ ਤੁਹਾਡਾ ਜਾਂ ਵਾਕਫਕਾਰ ਤੁਹਾਨੂੰ ਟਿੱਚਰ ਕਰਦੇ ਨਾ ਵੀ ਤੇਰੀ ਪੈਂਟ ਗਿੱਲੀ ਕਿੱਦਾਂ ਹੋ ਗਈ, ਤੇ ਉਹਦੇ ਲਈ ਉਸ ਬੰਦੇ ਲਈ ਉਸ ਸਮੇਂ ਜਨਮ ਮਰਨ ਵਾਲੀ ਸਿਚੁਏਸ਼ਨ ਬਣ ਜਾਂਦੀ ਹੈ।
ਹੂੰ ਜੀ ਜੀ।
ਸੋ ਆਹ ਜਿਹੜੇ ਬੀਜ ਹੈਗੇ ਨੇ, ਇਹ ਹੈਗੇ ਨੇ ਜੀ ਤੁਲਸੀ ਦੇ ਬੀਜ। ਇਹ ਤੁਹਾਨੂੰ ਕਿਤੋਂ ਵੀ ਕਿਸੇ ਵੀ ਪੰਸਾਰੀ ਦੀ ਸ਼ੋਪ ਤੋਂ ਮਿਲ ਜਾਣਗੇ, ਔਨਲਾਈਨ ਵੀ ਮਿਲ ਜਾਣਗੇ, ਬਹੁਤ ਸੌਖੇ ਨੇ, ਆਪਾਂ ਇਹਨਾਂ ਨੂੰ ਲੈ ਸਕਦੇ ਹਾਂ।
ਅੱਛਾ,
ਤੇ ਜਿਹੜੀ ਇਹਦੀ ਇੱਕ ਖੁਰਾਕ ਹੈ, ਮੈਨੂੰ ਲੱਗਦਾ ਉਹ ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ, ਇੱਕ ਰੁਪਏ ਤੋਂ ਵੀ ਸਸਤੀ ਬਣਨੀ ਹੈ।
ਇੱਕ ਰੁਪਏ ਤੋਂ ਵੀ ਸਸਤੀ।
ਜਿਹੜੇ ਮਹਿੰਗੇ ਮਹਿੰਗੇ ਅਖੌਤੀ ਵੈਦਾਂ ਦੇ ਚੱਕਰ ਲਾ ਲਾ ਕੇ ਆਪਣੀਆਂ ਜੇਬਾਂ ਕਟਾ ਕਟਾ ਕੇ ਦੁਖੀ ਹੋਏ ਪਏ ਨੇ, ਉਹਨਾਂ ਮੇਰੇ ਵੀਰਾਂ ਲਈ ਫਾਰਮੂਲਾ ਇੱਕ ਰਾਮਬਾਣ ਦਾ ਕੰਮ ਕਰੇਗਾ, ਸੰਜੀਵਨੀ ਬੂਟੀ ਦਾ ਕੰਮ ਕਰੇਗਾ।
ਜੀ ਜੀ ਜੀ।
ਹਾਂਜੀ,
ਤੇ ਫਿਰ ਇਹ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਆ ਔਰ ਲੈਣਾ ਕਿਵੇਂ ਆ, ਖਾਣਾ ਕਿਵੇਂ ਆ?
ਇਹਦੇ ਵਿੱਚ ਫਰੂਕੀ ਸਾਹਿਬ ਸਿਰਫ ਦੋ ਚੀਜ਼ਾਂ ਪੈਣੀਆਂ, ਤੀਜੀ ਕੋਈ ਚੀਜ਼ ਨਹੀਂ ਪੈਣੀ।
ਜੀ ਜੀ ਜੀ
ਜਿਹੜੀ ਦੱਸੀ ਹੋਈ ਕੁਆਂਟਿਟੀ ਹੈ, ਜਿਹੜਾ ਦੱਸਿਆ ਹੋਇਆ ਸਮਾਂ, ਜੇ ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰੋਗੇ, ਐਕਸੈਸ ਕੁਆਂਟਿਟੀ ਨਹੀਂ ਲਓਗੇ, ਗਲਤ ਸਮੇਂ 'ਤੇ ਨਹੀਂ ਲਓਗੇ ਚੀਜ਼ ਨੂੰ, ਤੇ ਤੁਹਾਡਾ ਜਿਹੜਾ ਮਸਲਾ ਉਹ ਸੌ ਪਰਸੈਂਟ ਹੱਲ ਹੋਏਗਾ।
ਜੀ ਜੀ ਜੀ।
ਹਾਂਜੀ,
ਕਿੰਨੀ ਕੁਆਂਟੀਟੀ ਲੈਣੀ ਹੈ ਜੀ, ਕੀ ਨੁਸਖਾ ਹੈ ਫਿਰ?
ਦੇਖੋ ਜੀ, ਇਹਦੇ ਵਿੱਚ ਇੱਕ ਪੈਣੀ ਹੈ ਧਾਗੇ ਵਾਲੀ ਮਿਸ਼ਰੀ, ਠੀਕ ਹੈ, ਇੱਕ ਪੈਣੇ ਨੇ ਤੁਲਸੀ ਦੇ ਬੀਜ।
ਜੀ।
ਆਹ ਦੋ ਚੀਜ਼ਾਂ ਦਾ ਫਾਰਮੂਲਾ ਜੀ। ਜਿਹੜੀ ਅਸੀਂ ਧਾਗੇ ਵਾਲੀ ਮਿਸ਼ਰੀ ਲੈਣੀ ਹੈ, ਉਹਨੂੰ ਪਹਿਲਾਂ ਆਪਾਂ ਕੁੱਟ ਲੈਣਾ ਚੰਗੀ ਤਰ੍ਹਾਂ।
ਕਿੰਨੇ ਕਿੰਨੀ ਕੁਆਂਟੀਟੀ ਕਿੰਨੀ ਹੋਵੇ ਜੀ?
ਦੋ ਗ੍ਰਾਮ ਮਿਸ਼ਰੀ ਲੈਣੀ ਆਪਾਂ ਇੱਕ ਵਾਰ 'ਚ, ਦੋ ਗ੍ਰਾਮ, ਸਿਰਫ ਦੋ ਗ੍ਰਾਮ।
ਦੋ ਗ੍ਰਾਮ, ਦੋ ਗ੍ਰਾਮ ਮਿਸ਼ਰੀ। ਠੀਕ ਹੈ ਜੀ।
ਆਹ ਦੇਖੋ ਜੀ, ਇਹ ਕੁੱਟ ਕੇ ਮਿਸ਼ਰੀ ਨੂੰ ਪਹਿਲਾਂ ਬਰੀਕ ਕਰ ਲੈਣਾ।
ਜੀ ਜੀ
ਇਹਦੇ ਵਿੱਚੋਂ ਸਿਰਫ ਸਿਰਫ ਦੋ ਗ੍ਰਾਮ ਮਿਸ਼ਰੀ ਆਪਾਂ ਲੈ ਰਹੇ ਹਾਂ।
ਜੀ ਜੀ।
ਆਹ ਦੇਖੋ,
ਸਿਰਫ ਦੋ ਗ੍ਰਾਮ ਮਿਸ਼ਰੀ ਕੁੱਟ ਕੇ ਬਾਰੀਕ ਕਰ ਲਈ ਜੀ ਅਸੀਂ।
ਹਾਂਜੀ, ਆਹ ਦੇਖੋ ਜੀ, ਆਹ ਦੋ ਗ੍ਰਾਮ ਹੋ ਗਈ ਜੀ।
ਠੀਕ ਹੈ,
ਦੋ ਗ੍ਰਾਮ ਇਹਦੇ ਵਿੱਚ ਤੁਲਸੀ ਦੇ ਬੀਜ ਲੈਣੇ ਨੇ।
ਠੀਕ ਹੈ।
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਇੱਕ ਵਾਰੀ ਦੋ ਗ੍ਰਾਮ ਬੀਜ, ਇੱਕ ਚੁਟਕੀ ਬੀਜ ਹੋ ਗਏ ਜੀ।
ਇਹ ਤਾਂ ਇੱਕ ਚੁਟਕੀ ਹੋ ਗਈ ਜੀ ਬਸ।
ਬਿਲਕੁਲ ਇੱਕ ਚੁਟਕੀ ਨਹੀਂ, ਤੁਹਾਡੀ ਜਿਹੜੀ ਨਾ ਪ੍ਰੋਬਲਮ ਨੂੰ ਜੜ੍ਹ ਤੋਂ ਪੱਟ ਕੇ ਰੱਖ ਦੇਣਾ।
ਹੂੰ ਹੂੰ। ਇਹ ਚੁਟਕੀ ਨਾਕਾ ਲਾ ਦਿਓ।
ਆਹ ਚੁਟਕੀ ਨੇ ਨਾਕਾ ਇੱਦਾਂ ਦਾ ਲਾਣਾ। ਆਹ ਦੇਖੋ, ਮਿਸ਼ਰੀ ਤੇ ਬੀਜ ਆਪਾਂ ਇਕੱਠੇ ਕਰਤੇ।
ਠੀਕ ਹੈ,
ਇਹਨਾਂ ਦੇ ਵਿੱਚ ਹੁਣ ਆਪਾਂ ਪਾਣਾ ਪਾਣੀ।
ਠੀਕ ਹੈ,
ਇਹ ਆਹ ਪਾਣੀ ਪਾ ਦਿੱਤਾ ਜੀ।
ਠੀਕ
ਇਹਨੂੰ ਅਸੀਂ ਓਵਰ ਦਾ ਨਾਈਟ, ਮਤਲਬ ਸਾਰੀ ਰਾਤ ਇਹਨੂੰ ਆਪਾਂ ਡਿਪ ਕਰਕੇ ਰੱਖਣਾ ਪਾਣੀ ਦੇ ਵਿੱਚ।
ਠੀਕ ਹੈ।
ਰਾਤ ਨੂੰ ਹੀ ਇਹਨੂੰ ਆਪਾਂ ਡਿਪ ਕਰਨਾ। ਕਿਸੇ ਮੇਰੇ ਵੀਰ ਨੇ ਇਹ ਨਹੀਂ ਸੋਚਣਾ ਵੀ ਰਾਤੀ ਮੈਂ ਭੁੱਲ ਗਿਆ ਵਾਂ, ਚੱਲ ਮੈਂ ਸਵੇਰੇ ਰੱਖ ਦਿੰਦਾ ਵਾਂ, ਮੈਂ ਘੰਟੇ ਬਾਅਦ ਫੇਰ ਪੀ ਲਾਂਗਾ। ਜੋ ਅਸਰ, ਜੋ ਇਹਦੀ ਇੰਪੋਰਟੈਂਸ, ਜਿੱਦਾਂ ਨੁਸਖਾ ਦੱਸਿਆ ਗਿਆ, ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ, ਰਾਈਟ ਟਾਈਮ, ਰਾਈਟ ਕੁਆਲਿਟੀ ਅਤੇ ਰਾਈਟ ਪਲੇਸ। ਜਦੋਂ ਆਪਾਂ ਤਿੰਨ ਚੀਜ਼ਾਂ ਨੂੰ ਇਕੱਠੀਆਂ ਕਰ ਦਿੰਦੇ ਹਾਂ ਅਤੇ ਉਦੋਂ ਸਾਰਾ ਜਿਹੜਾ ਮਸਲੇ ਦਾ ਹੱਲ ਹੈ ਨਾ, ਪ੍ਰੋਪਰ ਤਰੀਕੇ ਨਾਲ ਹੀ ਬਣਦਾ।
ਫੇਰ ਹੀ ਜੀ ਜੀ ਜੀ।
ਠੀਕ ਹੈ, ਆਪਾਂ ਹੁਣ ਜਿੱਦਾਂ ਕਹਿ ਲਈਏ ਵੀ ਮੈਥਮੈਟਿਕਸ ਦੇ ਫਾਰਮੂਲੇ ਹੁੰਦੇ ਨੇ, ਉਹ ਜਦੋਂ ਤੁਸੀਂ ਫਾਰਮੂਲੇ ਨੂੰ ਅਪਣਾਓਗੇ ਉਹਦਾ ਰਿਜ਼ਲਟ ਐਕੂਰੇਟ ਤਾਂ ਹੀ ਨਿਕਲਣਾ।
ਠੀਕ ਹੈ।
ਠੀਕ ਹੈ ਨਾ? ਆਹ ਵੀ ਚੀਜ਼ ਇੱਦਾਂ ਦੀ ਹੈ ਵੀ ਜਿਹੜਾ ਨੁਸਖਾ ਜਿੱਦਾਂ ਆਪਾਂ ਤੁਹਾਨੂੰ ਦੱਸਿਆ ਗਿਆ ਮੇਰੇ ਵੀਰ, ਜੇ ਤੁਸੀਂ ਉੱਦਾਂ ਹੀ ਵਰਤੋਗੇ ਤੇ ਇਹਦਾ ਜਿਹੜਾ ਰਿਜ਼ਲਟ ਹੈ ਬਿਲਕੁਲ ਹੰਡਰਡ ਪਰਸੈਂਟ ਐਕੂਰੇਟ ਆਏਗਾ।
ਜੀ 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 ਜੀ।
ਹਾਂਜੀ, ਨਾਕਾ ਲਾ ਕੇ ਰੱਖ ਦੇਗਾ ਜੀ।
ਨਾਕਾ ਲਾ ਕੇ ਰੱਖ।
ਆਹ ਦੇਖੋ, ਇੱਕ ਚੀਜ਼ ਹੋਰ ਦਿਖਾਣੀ ਹੈ।
ਹੂੰ ਹੂੰ।
ਜਿਹੜੇ ਓਵਰ ਦਾ ਨਾਈਟ ਆਪਾਂ ਡਿਪ ਕੀਤੇ ਹੋਏ ਨੇ, ਉਹ ਕੁਛ ਇੱਦਾਂ ਦੇ ਬਣ ਜਾਂਦੇ ਨੇ। ਇਹਦੇ ਵਿੱਚ ਅਸੀਂ ਮਿਸ਼ਰੀ ਪਾ ਕੇ, ਬੀਜ ਪਾ ਕੇ ਰਾਤ ਨੂੰ ਡੁਬੋ ਕੇ ਰੱਖੇ ਸੀ। ਮੈਂ ਸਿਰਫ ਇਹ ਦਿਖਾ ਰਿਹਾ ਵਾਂ ਵੀ ਇਹ ਇੱਦਾਂ ਦੇ ਹੋ ਜਾਂਦੇ ਨੇ।
ਕੀ ਕਿਹੋ ਜਿਹੇ ਹੋਏ?
ਆਹ ਦੇਖੋ,
ਠੀਕ ਹੈ।
ਠੀਕ ਹੈ ਜੀ।
ਤੇ ਫਿਰ ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈ ਜੀ? ਇਹਨੂੰ ਐਂ ਖਾ ਲੈਣੇ ਨੇ ਕਿਵੇਂ?
ਇਹਨੂੰ ਐ ਹੀ ਨਹੀਂ ਖਾਣਾ ਜੀ, ਇਹਨੂੰ ਖਾਣ ਦਾ ਤੁਹਾਨੂੰ ਸਹੀ ਤਰੀਕਾ ਦੱਸਣ ਲੱਗਾ। ਇਹਨੂੰ ਤੁਸੀਂ ਲੈਣਾ ਸਵੇਰੇ ਉੱਠ ਕੇ ਨਿਰਣੇ ਕਾਲਜੇ, ਐਮਟੀ ਸਟਮਕ, ਮੀਨਸ ਕਿ ਖਾਲੀ ਪੇਟ ਖਾਣਾ, ਲਗਾਤਾਰ ਇਕਤਾਲੀ ਦਿਨ ਖਾਣਾ ਜੀ, ਇਕਤਾਲੀ ਡੇਜ਼, ਚਾਲੀ ਤੇ ਇੱਕ ਇਕਤਾਲੀ, ਇਕਤਾਲੀ ਦਿਨਾਂ ਜਿੰਨੀ ਤੁਹਾਨੂੰ ਕੁਆਂਟਿਟੀ ਦੱਸੀ ਹੈ।
ਠੀਕ ਹੈ,
ਸਵੇਰੇ ਉੱਠਦਿਆਂ ਸਾਰ ਆਪਣਾ ਕੁਲੀ ਵਗੈਰਾ ਕਰਕੇ ਸਵੇਰੇ ਨਿਰਣੇ ਕਾਲਜੇ ਇਹਨੂੰ ਆਪਾਂ ਭੁੰਜੇ ਬੈਠ ਕੇ ਸਿਪ ਸਿਪ ਕਰਕੇ ਪੀਣਾ। ਇੰਨੀ ਕੁਆਂਟਿਟੀ ਹੀ ਲੈਣੀ ਹੈ। ਮੈਂ ਬਾਰ-ਬਾਰ ਕਹਿ ਰਿਹਾ ਵੀ ਇੰਨੀ ਕੁਆਂਟਿਟੀ ਹੀ ਲੈਣੀ ਹੈ।
ਠੀਕ ਹੈ। ਤੇ ਇਹਨੂੰ ਇਸਤੇਮਾਲ ਇਸੇ ਤਰੀਕੇ ਨਾਲ, ਚਾਹੇ ਇਹਨੂੰ ਗਲਾਸ ਦੇ ਵਿੱਚ ਵੀ ਭਿਓ ਕੇ ਰੱਖ ਸਕਦੇ ਹਾਂ,
ਬਿਲਕੁਲ ਜੀ ਬਿਲਕੁਲ, ਗਲਾਸ 'ਚ ਰੱਖੋ, ਕੌਲੀ 'ਚ ਰੱਖੋ, ਜਿਹੜੇ ਮਰਜ਼ੀ ਬਰਤਨ 'ਚ ਰੱਖੋ, ਤੁਹਾਡੀ ਮਰਜ਼ੀ ਹੈ।
ਮੈਟਲ ਦਾ ਨਾ ਹੋਵੇ।
ਮੈਟਲ ਦਾ ਨਾ ਹੋਵੇ ਬਸ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇਣ ਦੇ ਲਈ।
ਹਾਂਜੀ,
ਔਰ ਇੱਕ ਸਵਾਲ ਜਿਹੜਾ ਹਮੇਸ਼ਾ ਹੀ ਮੇਰਾ ਹੁੰਦਾ ਕਿ ਬਹੁਤ ਸਾਰੇ ਲੋਕਾਂ ਨੇ ਇਹ ਜਿਹੜੀਆਂ ਦਿੱਕਤਾਂ ਹੋਣੀਆਂ ਉਹਨਾਂ ਨੂੰ, ਤੇ ਦਿੱਕਤਾਂ ਹੋਣ ਤੋਂ ਬਾਅਦ ਉਹਨਾਂ ਨੇ ਨੁਸਖੇ ਵੀ ਅਪਣਾਏ ਹੁੰਦੇ ਨੇ ਇਦਾਂ ਦੇ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ, ਫਿਰ ਉਹ ਕੀ ਕਰਨ ਜੀ?
ਦੇਖੋ ਜੀ, ਹਮੇਸ਼ਾ ਮੇਰੀ ਇੱਕ ਹੀ ਬੇਨਤੀ ਹੁੰਦੀ ਹੈ ਹਰ ਇੱਕ ਦੇਖਣ ਵਾਲੇ ਨੂੰ ਕਿ ਕੋਈ ਵੀ ਨੁਸਖੇ ਦਾ ਨਿਤਾਰਾ ਕਰਨ ਲਈ, ਤੁਹਾਡੀ ਬਿਮਾਰੀ ਦੀ ਸਟੇਜ ਪਤਾ ਕਰਨ ਲਈ, ਮੋਸਟਲੀ ਜਿਹੜੇ ਲੋਕ ਲੋਕ ਹੁੰਦੇ ਨੇ ਨਾ, ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੈਗੀ ਸਟ੍ਰੈਸ ਦੀ। ਸਟ੍ਰੈਸ ਮੀਨਸ ਵੀ ਟੈਨਸ਼ਨ ਲਈ ਹੁੰਦੀ ਹੈ, ਪਰਿਵਾਰ ਦੀ ਟੈਨਸ਼ਨ, ਵਪਾਰ ਦੀ ਟੈਨਸ਼ਨ, ਬਿਜ਼ਨਸ ਦੀ ਟੈਨਸ਼ਨ, ਹੋਰ ਕਈ ਤਰ੍ਹਾਂ ਦੀਆਂ ਟੈਨਸ਼ਨਾਂ ਹੁੰਦੀਆਂ ਬੰਦੇ ਨੂੰ। ਜਦੋਂ ਤੁਹਾਡਾ ਇੱਕ ਹਾਰਮੋਨ ਹੁੰਦਾ, ਉਹਨੂੰ ਕਹਿੰਦੇ ਕੋਰਟੀਸੋਲ। ਕੋਰਟੀਸੋਲ ਜਦੋਂ ਹਾਰਮੋਨ ਤੁਹਾਡਾ ਵੱਧ ਜਾਂਦਾ, ਤੁਹਾਡੇ ਅੰਦਰ ਟੈਨਸ਼ਨ ਵੱਧ ਜਾਂਦੀ ਹੈ, ਉਦੋਂ ਤੁਹਾਨੂੰ ਇਹ ਪ੍ਰੋਬਲਮ ਆਉਣੀ ਸੁਭਾਵਿਕ ਹੈ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਵਾਈ ਦੀ ਲੋੜ ਨਹੀਂ ਹੁੰਦੀ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਕਾਉਂਸਲਿੰਗ ਕਰਦੇ ਹਾਂ। ਕਾਉਂਸਲਿੰਗ ਨਾਲ ਤੁਹਾਡੇ ਕਈ ਮਸਲੇ, ਮੇਰੇ ਕੋਲ ਜੇ ਦਿਹਾੜੀ ਦਾ ਸੌ ਪੇਸ਼ੈਂਟ ਆਉਂਦਾ ਨਾ, ਤੇ ਮੈਂ ਨੜਿਨਵੇਂ ਕਾਉਂਸਲਿੰਗ ਨਾਲ ਹੀ ਠੀਕ ਕਰਦਾ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਸੌ ਪਰਸੈਂਟ ਵੀ ਮੈਂ ਦਵਾਈ ਕਿਸੇ ਪੇਸ਼ੈਂਟ ਨੂੰ ਨਾ ਦੇਵਾਂ। ਬਟ ਫਿਰ ਵੀ ਜਦੋਂ ਵੀ ਤੁਸੀਂ ਆਪਣੇ ਰੋਗ ਬਾਰੇ ਸਹੀ ਇਨਫੋਰਮੇਸ਼ਨ ਚਾਹੁੰਦੇ ਹੋ, ਸਭ ਤੋਂ ਪਹਿਲਾਂ ਜਿਹੜੇ ਦੱਸੇ ਹੋਣੇ ਤੁਹਾਨੂੰ ਤਿੰਨ ਟੈਸਟ, ਉਹ ਲੈ ਕੇ ਆਓ। ਤਿੰਨ ਟੈਸਟਾਂ ਨਾਲ ਸਾਨੂੰ ਵੀ ਪਤਾ ਲੱਗ ਜਾਏਗਾ ਵੀ ਪੇਸ਼ੈਂਟ ਦੀ ਸਟੇਜ ਕਿਹੜੀ ਹੈ। ਜੇ ਆਪਣਾ ਨੂੰ ਪਤਾ ਲੱਗ ਗਿਆ ਵੀ ਇਹਨੂੰ ਪੇਸ਼ੈਂਟ ਨੂੰ ਦਵਾਈ ਦਿੱਤੇ ਬਗੈਰ ਨਹੀਂ ਗੁਜ਼ਾਰਾ, ਉਹ 'ਚ ਫਿਰ ਆਪਾਂ ਦਵਾਈ ਵੀ ਦਿੰਦੇ ਹਾਂ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ ਤੁਲਸੀ ਦੇ ਬੀਜਾਂ ਦੇ ਨਾਲ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਨਾਕਾ ਲਾਊ ਨੁਸਖਾ ਫਾਰਮੂਲਾ ਹੈਗਾ। ਦੋ ਗ੍ਰਾਮ ਤੁਲਸੀ ਦੇ ਬੀਜ ਤੇ ਦੋ ਗ੍ਰਾਮ ਮਿਸ਼ਰੀ ਨੂੰ ਇਸੇ ਤਰੀਕੇ ਨਾਲ ਅਸੀਂ ਓਵਰ ਦਾ ਨਾਈਟ ਭਿਉਂ ਕੇ ਰੱਖ ਦੇਣਾ ਤੇ ਸਵੇਰੇ ਇਸ ਨੂੰ ਇਸੇ ਤਰੀਕੇ ਨਾਲ ਗਲਾਸ ਦੇ ਵਿੱਚ ਵੀ ਪਾ ਸਕਦੇ ਹਾਂ। ਮੈਟਲ ਦੀ ਕੋਈ ਚੀਜ਼ ਨਾ ਹੋਵੇ, ਕੱਚ ਦੇ ਵਿੱਚ ਪਾ ਕੇ ਮਿੱਟੀ ਦੇ ਵਿੱਚ ਵੀ ਭਿਓ ਸਕਦੇ ਆ ਤੇ ਸਵੇਰੇ ਨੂੰ ਖਾਲੀ ਪੇਟ ਇਸ ਦਾ ਇਸਤੇਮਾਲ ਦੇ ਨਾਲ ਇਕਤਾਲੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਤੁਹਾਡੀ ਦਿੱਕਤ ਹੈਗੀ ਹੈ ਪ੍ਰੀ ਕੰਮ ਵਾਲੀ, ਉਸ ਦੇ ਉੱਤੇ ਜਿਹੜਾ ਕੰਟਰੋਲ ਹੈ ਤੁਹਾਡਾ ਉਹ ਹੋ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ ਤੇ ਜਿਨ੍ਹਾਂ ਨੂੰ ਇਸ ਵੀਡੀਓ ਤੋਂ ਬਾਅਦ ਫਾਇਦਾ ਹੋਣ ਵਾਲਾ ਹੈ, ਤੁਸੀਂ ਵੀਡੀਓ ਸੇਵ ਕਰਕੇ ਰੱਖ ਲਓ, ਜਦੋਂ ਫਾਇਦਾ ਹੋਇਆ ਤਾਂ ਜ਼ਰੂਰ ਸਾਨੂੰ ਦੱਸਣਾ ਹੈ ਤੁਸੀਂ ਕਿ ਇਸ ਦਾ ਫਾਇਦਾ ਕਿੰਨੇ ਦਿਨਾਂ ਬਾਅਦ ਤੁਹਾਨੂੰ ਸ਼ੁਰੂ ਹੋ ਗਿਆ ਸੀ। ਧੰਨਵਾਦ।